ਖਾਲੜੇ थाना ਜੀ ਜੀ 152024 ਨੂੰ ਇੱਕ ਪਰਚਾ ਦਰਜ ਹੋਇਆ ਸੀਗਾ ਜਿਹਦੇ ਚ ਸਿਰਫ ਇੰਨੀ ਵੀ ਜੀ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਨੂੰ ਵਗੈਰਾ ਨੂੰ ਸਪਲਾਈ ਕਰਦੇ ਸੀਗੇ ਉਸ ਤੇ ਉੱਤੇ ਜਿਹੜੀ ਆ ਲੋਕਲ ਪੁਲਿਸ ਨੇ ਡੀਐਸਪੀ ਸਾਹਿਬ ਨੇ ਐਸਐਚਯੂ ਤੇ ਉਧਰੋਂ ਜਿਹੜੀ ਜਨਰੇਟ ਹੋਈ ਇਨਪੁਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਰ ਨਾਮ ਦਾ ਬੰਦਾ ਜਿਹਦੇ ਅਨਵੋਲਡ ਹੈ ਉਦੀ ਜਦੋਂ ਐਲਓਸੀ ਭਲਾਈ ਗਈ ਉਹਨੂੰ ਇੰਟਰਸੈਪਟ ਕਰ ਲਿਆ ਗਿਆ 에어ਪੋਰਟ ਦੇ ਉੱਤੇ ਨਾਲ ਜਿਹੜੇ ਛੱਡਣ ਗਏ ਸੀ ਕਰਦੇ ਕਰਾਂਦੇ ਉਹਦੇ ਚ ਪਹਿਲੇ ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ 6 ਬੰਦੇ ਉਹਦੇ ਚ ਗ੍ਰਿਫਤਾਰ ਹੋ ਸਕੇ ਸੀ ਤੇ ਮੇਨ ਜਿਹੜਾ ਕਿੰਗਪਿੰਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ ਜਿਹੜਾ ਰਾਜੋਕੇ ਪਿੰਡ ਦਾ ਉਹਦੀ ਵੀ ਜਿਹੜੀ ਹੈ ਐਲਓਸੀ ਖੋਲ ਦਿੱਤੀ ਗਈ ਸੀਗੀ ਔਰ ਉਹ ਅਜ ਤੋਂ 5-6 ਦਿਨ ਪਹਿਲੇ ਮਹਾਰਾਜਗੰਜ ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ ਉੱਥੇ ਉਹ ਇੰਟਰਸੈਪਟ ਹੋ ਗਿਆ ਸੀ ਇੱਥੋਂ ਫਿਰ ਟੀਮ ਗਈ ਉਹਨੂੰ ਲੈ ਕੇ ਆਏ ਤੇ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ ਉਹਦੇ ਕੰਟੈਕਟ ਸੀਗੇ ਉੱਥੋਂ ਡਰੱਗਸ ਵੀ ਮੰਗਾਂਦਾ ਸੀ ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਤ ਮੰਗਾਂਦਾ ਸੀਗਾ ਇਹ ਅੱਗੇ ਯੂਪੀ ਹਰਿਆਣਾ ਇੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ ਉਹਨਾਂ ਨੂੰ ਇਹ 4.5 ਲੱਖ ਰੁਪਏ 5.5 ਲੱਖ ਰੁਪਏ ਜਿੰਨੀ ਜਿੰਨੀ ਸਾਨੂੰ ਲੋੜ ਸੀ ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ ਔਰ ਇੱਥੋਂ ਇੱਕ ਕਿਟ ਬੈਗ ਚ ਪਾ ਕੇ ਬੱਸ 'ਚ ਚੜ ਜਾਂਦੇ ਸੀਗੇ ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ ਜਿੱਥੇ ਡੀਲ ਕਰਦੇ ਸੀਗੇ ਜਾਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਪ੍ਰੈਪਰੈਂਟਿਸ਼ੀਓ ਬਸ ਚ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ ਤਾਂ ਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਕਰਾ ਲੈਂਦੀ ਤਾਂ ਜਿਹੜਾ ਸ਼ੱਕ ਨਾ ਪਵੇ ਤਾਂ ਉਸ ਜਿਹੜਾ ਰਾਣਾ ਹੈਗਾ ਇਹਦੀ ਹੁਣ ਜਦੋਂ ਲਿਆ ਕੇ ਮਜੀਦ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਤੋਂ ਇਹਦੇ ਕੋਲੋਂ ਇੱਕ ਗਲੌਕ ਪਿਸਟਲ ਤੇ 1 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ ਹੈ ਤਾਂ ਹੁਣ ਇਹ ਜਿਹੜਾ ਕੇਸ ਹੈਗਾ ਇਹਦੇ 'ਚ ਇਹੀ ਮੁਲਜ਼ਮਿਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗਪਿੰਨ ਇਹਦੇ ਚ ਸਾਰੇ ਜਿਹੜੇ ਆ ਕਿਊਜ਼ ਗ੍ਰਿਫਤਾਰ ਹੋ ਚੁੱਕੇ ਆ। ਹਰ ਇਹ ਖ਼ਬਰ ਮਾਲੂਮ ਹੋ ਗਈ ਕਿ ਡਰੋਨ ਕਰਦੀ ਬਤਨ ਕੀਤੀ ਜਾਂਦੀ। ਬਿਲਕੁਲ ਜੀ ਇਹ ਜਿਹੜੇ ਬਲੌਕ ਪਿਸਟਲ ਵੀ ਆਏ ਸੀਗੇ ਇਹ ਡਰੋਨ ਦੇ ਰਾਹੀਂ ਆਏ ਸੀਗੇ ਇਹਨਾਂ ਨੇ ਮਤਲਬ ਜਿਵੇਂ ਟਾਰਗੇਟ ਕਰ ਲੈਂਦੇ ਕਿਤੇ ਡਰੋਨ ਕੋਆਰਡੀਨੇਟਸ ਵਗੈਰਾ ਭੇਜਦੇ ਆ ਉਹ ਨਹੀਂ ਪਹੁੰਚ ਸਕੀ ਜਿਹੜੀ ਕਨਸਾਈਨਮੈਂਟ ਸੀਗੀ ਫਿਰ ਇਹ ਦੇਖਦੇ ਆ ਵੀ ਬਿਲਕੁਲ ਤਾਰਾਂ ਦੇ ਨੇੜੇ ਘਰ ਕੇ ਦਾ ਇਦਾਂ ਹੀ ਇਹਨਾਂ ਨੇ ਦੋ ਦੋ ਜਿਹੜੇ ਮੁੰਡੇ ਨਾਲ ਸੀਗੇ ਉਹਨਾਂ ਨੂੰ ਇਸੇ ਕਰਕੇ ਵਿੱਚ ਨਪੇਟੇ ਚ ਲਿਆ ਕਿ ਤੁਹਾਨੂੰ ਅਸੀਂ ਲੱਖ ਰੁਪਈਆ ਦੇ ਦੇਾਂਗੇ ਤੁਸੀਂ ਕਨਸਾਈਨਮੈਂਟ ਇੱਥੇ ਮੰਗਾ ਲਓ ਉਹਦੇ ਉਹਨਾਂ ਦੇ ਘਰ ਦੀ ਜਿਹੜੀ ਲੋਕੇਸ਼ਨ ਭੇਜੀ ਸੀ ਔਰ ਉਹ ਡਰੋਨ ਜਿਹੜਾ ਸਕਸੈਸਫੁਲੀ ਉੱਥੇ ਡ੍ਰੋਪਿੰਗ ਕਰ ਗਿਆ